ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹਮਰੀ ਕਹਿੰਦੇ ਨੇ ਅਸਾਂ ਜੀਵਾਂ ਦੇ, ਗਣਤ ਕੀਤੇ ਕਰਮਾਂ ਦਾ ਹਿਸਾਬ, ਨਾ ਗਣੀਆਂ ਨਹੀਂ ਗਿਣਦਾ, ਕਾਈ ਗਣਤ ਕੋਈ ਵੀ ਲੇਖਾ, ਆਪਣਾ ਬਿਰਦ ਪਛਾਣ। ਬਿਰਦ ਕਹਿੰਦੇ ਨੇ ਮੁੱਢ ਕਦੀਮਾਂ ਦਾ ਪਿਆਰ ਵਾਲਾ ਸੁਭਾਅ, ਪਰਮਾਤਮਾ ਦਾ ਉਹ ਸੁਭਾਅ ਜਿਹੜਾ ਕਦੇ ਵੀ ਨਹੀਂ ਬਦਲਿਆ ਜਾ ਸਕਦਾ, ਜਿਹੜਾ ਇੱਕ ਅਮੀਰ ਵਾਸਤੇ ਵੀ ਉਹੀ ਹੈ ਤੇ ਇੱਕ ਗਰੀਬ ਵਾਸਤੇ ਵੀ ਉਹੀ ਹੈ। ਹਾਥ ਦੇ, ਪਰਮਾਤਮਾ ਹੱਥ ਦੇ ਕੇ ਰਾਖੇ ਕਰ ਆਪਣੇ, ਆਪਣੇ ਬਣਾ ਲੈਂਦਾ ਹੈ। ਸਦਾ ਸਦਾ ਰੰਗ ਮਾਣ, ਮਾਣ ਕਹਿੰਦੇ ਨੇ ਮਾਣਦਾ ਹਾਂ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਪਰਮਾਤਮਾ ਅਸਾਂ ਜੀਵਾਂ ਦੇ ਕੀਤੇ ਮੰਦ ਕਰਮਾਂ ਦਾ ਕੋਈ ਖਿਆਲ ਨਹੀਂ ਕਰਦਾ। ਉਹ ਆਪਣੇ ਮੁੱਢ ਕਦੀਮਾਂ ਦੇ ਪਿਆਰ ਵਾਲੇ ਸੁਭਾਅ ਨੂੰ ਚੇਤੇ ਰੱਖਦਾ ਹੈ। ਉਹ ਸਗੋਂ ਸਾਨੂੰ ਗੁਰੂ ਮਿਲਾ ਕੇ, ਸਾਨੂੰ ਆਪਣਾ ਬਣਾ ਕੇ, ਆਪਣੇ ਹੱਥ ਦੇ ਕੇ ਸਾਨੂੰ ਵਿਕਾਰਾਂ ਵੱਲੋਂ ਬਚਾਉਂਦਾ ਹੈ। ਜਿਸ ਵਡਭਾਗੀ ਨੂੰ ਗੁਰੂ ਮਿਲ ਪੈਂਦਾ ਹੈ, ਉਹ ਸਦਾ ਹੀ ਆਤਮਿਕ ਆਨੰਦ ਮਾਣਦਾ ਹੈ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਸਾਚਾ ਸਾਹਿਬ ਸਦਾ ਕਾਇਮ ਰਹਿਣ ਵਾਲਾ ਸਾਹਿਬ ਮਾਲਕ, ਸਦ ਸਦਾ ਹੀ, ਮਿਹਰਬਾਨ ਦਇਆ ਦਾ ਘਰ, ਦਇਆਵਾਨ। ਬੰਦ ਪਾਇਆ, ਬੰਦ ਕਹਿੰਦੇ ਨੇ ਰੁਕਾਵਟ ਪਾ ਦਿੱਤੀ, ਕੋ ਕਰਮਾਂ ਕੋ ਕਰਮਾਂ ਦੇ ਰਾਸਤੇ ਵਿੱਚ ਰੁਕਾਵਟ। ਕਿਸ ਨੇ ਪਾਈ? ਮੇਰਾ ਸਤਿਗੁਰ ਪੂਰੈ, ਮੇਰੇ ਪੂਰੇ ਗੁਰੂ ਨੇ। ਹੋਈ ਸਰਬ ਕਲਿਆਣ, ਤਾਂ ਇਸ ਦੇ ਨਾਲ ਸਭ ਦਾ ਭਲਾ ਹੋ ਗਿਆ।
ਹੇ ਭਾਈ, ਸਦਾ ਕਾਇਮ ਰਹਿਣ ਵਾਲਾ ਮਾਲਕ ਪ੍ਰਭੂ ਸਦਾ ਦਇਆਵਾਨ ਰਹਿੰਦਾ ਹੈ। ਕੁਕਰਮਾਂ ਵੱਲ ਪਰਤ ਰਹੇ ਬੰਦਿਆਂ ਨੂੰ ਉਹ ਗੁਰੂ ਮਿਲਾਉਂਦਾ ਹੈ। ਜਿਸ ਨੂੰ ਪੂਰਾ ਗੁਰੂ ਮਿਲ ਪਿਆ, ਉਸ ਦੇ ਵਿਕਾਰਾਂ ਦੇ ਰਾਸਤੇ ਵਿੱਚ ਮੇਰੇ ਪੂਰੇ ਗੁਰੂ ਨੇ ਬੰਨ੍ਹ ਮਾਰ ਦਿੱਤਾ ਹੈ ਤੇ ਇਸ ਤਰ੍ਹਾਂ ਉਸ ਦੇ ਅੰਦਰ ਸਾਰੇ ਆਤਮਿਕ ਆਨੰਦ ਪੈਦਾ ਹੋ ਗਏ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਏ, ਜੀਉ ਕਹਿੰਦੇ ਨੇ ਜਿੰਦ ਨੂੰ, ਪਾਏ ਪਾ ਕੇ, ਪਿੰਡ ਪਿੰਡ ਕਹਿੰਦੇ ਨੇ ਸਰੀਰ ਨੂੰ, ਜਿਨ ਸਾਜਿਆ ਜਿਸ ਨੇ ਪੈਦਾ ਕੀਤਾ ਹੈ, ਦਿੱਤਾ ਪਹਿਨਣ ਖਾਣ ਜਿਸ ਨੇ ਪਹਿਨਣ ਲਈ ਕੱਪੜੇ ਦਿੱਤੇ ਹਨ ਅਤੇ ਖਾਣ ਲਈ ਭੋਜਨ ਦਿੰਦਾ ਹੈ। ਆਪਣੇ ਦਾਸ ਕੀ ਆਪ ਪੈਜ ਰਾਖੀ, ਪੈਜ ਕਹਿੰਦੇ ਨੇ ਇੱਜ਼ਤ ਨੂੰ। ਨਾਨਕ ਸਦ ਕੁਰਬਾਨ, ਸਦ ਕਹਿੰਦੇ ਨੇ ਸਦਾ। ਹੇ ਭਾਈ, ਜਿਸ ਪਰਮਾਤਮਾ ਨੇ ਜਿੰਦ ਪਾ ਕੇ ਸਾਡਾ ਸਰੀਰ ਪੈਦਾ ਕੀਤਾ ਹੈ, ਜਿਹੜਾ ਹਰ ਵੇਲੇ ਸਾਨੂੰ ਖੁਰਾਕ ਤੇ ਪੁਸ਼ਾਕ ਦੇ ਰਿਹਾ ਹੈ, ਉਹ ਪਰਮਾਤਮਾ ਸੰਸਾਰ ਸਮੁੰਦਰ ਦੀਆਂ ਵਿਕਾਰ ਵਾਲੀਆਂ ਲਹਿਰਾਂ ਤੋਂ ਆਪਣੇ ਸੇਵਕ ਦੀ ਇੱਜ਼ਤ ਗੁਰੂ ਮਿਲਾ ਕੇ ਆਪ ਬਚਾਉਂਦਾ ਹੈ। ਹੇ ਨਾਨਕ ਆਖ, ਮੈਂ ਉਸ ਪਰਮਾਤਮਾ ਤੋਂ ਸਦਾ ਸਦਕੇ ਜਾਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।